ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ YouTube channel ਦੇ ਉੱਤੇ ਆਉਣ ਲਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਕੱਲ੍ਹ ਦੇਸ਼ ਦੀਆਂ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਯੁਵਕ ਮੇਲਿਆਂ ਦੀ ਤਿਆਰੀ ਆਰੰਭ ਹੋ ਚੁੱਕੀ ਹੈ। ਪੰਜਾਬ ਦੀਆਂ ਲਗਭਗ ਸਾਰੀਆਂ ਯੂਨੀਵਰਸਿਟੀਆਂ ਇਸ ਵੇਲੇ ਸਰਗਰਮ ਨੇ, ਸਾਰੇ ਵਿਦਿਆਰਥੀ ਸਰਗਰਮ ਨੇ ਔਰ ਸਤੰਬਰ ਮਹੀਨਾ ਆਰੰਭ ਹੋ ਚੁੱਕਿਆ ਹੈ। ਸਤੰਬਰ ਦੇ ਅੱਧ ਤੋਂ ਬਾਅਦ ਜਾਂ ਅਕਤੂਬਰ ਦੇ ਆਰੰਭ ਦੇ ਵਿੱਚ ਯੁਵਕ ਮੇਲੇ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਆਰੰਭ ਹੋ ਜਾਣਗੇ। ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਇੱਕ ਈਵੈਂਟ ਹੈ ਵਿਰਾਸਤੀ ਕੁਇਜ਼ ਦਾ, ਜਿਸ ਨੂੰ ਪੰਜਾਬੀ ਲੋਕ ਧਾਰਾ ਸੱਭਿਆਚਾਰ ਕੁਇਜ਼ ਦੇ ਤੌਰ ਤੇ ਵੀ ਦੇਖਿਆ ਜਾਂਦਾ ਹੈ, ਹੈਰੀਟੇਜ ਕੁਇਜ਼ ਦਾ ਨਾਮ ਵੀ ਦਿੱਤਾ ਜਾਂਦਾ ਹੈ, ਵਿਰਾਸਤੀ ਪ੍ਰਸ਼ਨੋੱਤਰੀ ਵੀ ਕਿਹਾ ਜਾਂਦਾ ਹੈ। ਔਰ ਮੈਂ ਕਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਯੁਵਕ ਭਲਾਈ ਵਿਭਾਗ ਦੇ ਨਾਲ ਲੰਮਾ ਸਮਾਂ ਉੱਥੇ ਕੰਮ ਕੀਤਾ, ਜੁੜਿਆ ਰਿਹਾ ਔਰ ਇਸ ਈਵੈਂਟ ਦੇ ਨਾਲ ਤਾਂ ਖਾਸ ਤੌਰ ਤੇ ਜੁੜਿਆ ਰਿਹਾ। ਬਹੁਤ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ, ਬਹੁਤ ਸਾਰੇ ਯੁਵਕ ਮੇਲਿਆਂ ਦੇ ਵਿੱਚ ਮੈਨੂੰ ਇਸ ਈਵੈਂਟ ਲਈ ਬੁਲਾਇਆ ਵੀ ਜਾਂਦਾ। ਬਹੁਤ ਸਾਰੀਆਂ ਥਾਵਾਂ ਤੇ ਬਹੁਤ ਸਾਰੇ ਕਾਲਜ ਮੈਨੂੰ ਵਰਕਸ਼ਾਪ ਲਈ ਵੀ ਬੁਲਾਉਂਦੇ ਨੇ। ਇਸ ਵੇਲੇ ਪੰਜਾਬ ਦੀਆਂ ਦੋ ਯੂਨੀਵਰਸਿਟੀਆਂ, ਖਾਸ ਤੌਰ ਤੇ ਪੰਜਾਬੀ ਯੂਨੀਵਰਸਿਟੀ ਔਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਤਾਂ ਈਵੈਂਟ ਚੱਲ ਹੀ ਰਿਹਾ ਹੈ। ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਜਿਹੜੇ ਲੋਕ ਮੇਲਾ ਸੀਗਾ, ਉਹ ਇੰਟਰਜ਼ੋਨਲ ਲੈਵਲ ਤੇ ਡਾਇਰੈਕਟ ਹੁੰਦਾ ਸੀ, ਪਹਿਲਾਂ ਜ਼ੋਨਲ ਪੱਧਰ ਤੇ ਨਹੀਂ ਹੁੰਦਾ ਸੀਗਾ, ਤਾਂ ਉਸ ਵੇਲੇ ਇਹ ਈਵੈਂਟ ਜਿਹੜਾ ਇੰਟਰਜ਼ੋਨ ਦੇ ਵਿੱਚ ਹੀ ਹੁੰਦਾ ਸੀ। ਪਰ ਬਾਅਦ ਦੇ ਵਿੱਚ ਇਹਨੂੰ ਅਮੈਂਡ ਕੀਤਾ ਗਿਆ। ਉਸ ਵੇਲੇ ਮੈਂ ਉੱਥੇ ਕੰਮ ਕਰ ਰਿਹਾ ਸੀ। ਇਸ ਨੂੰ ਖੇਤਰੀ ਪੱਧਰ ਦੇ ਉੱਤੇ ਵੀ ਕੀਤਾ ਗਿਆ। ਪੰਜਾਬ ਯੂਨੀਵਰਸਿਟੀ ਦੇ ਵਿੱਚ ਉੱਧਰ ਡਾਕਟਰ ਨਿਰਮਲ ਜੌੜਾ ਹੁੰਦੇ ਸੀ ਜਦੋਂ ਡਾਇਰੈਕਟਰ, ਉਸ ਵੇਲੇ ਇਹ ਈਵੈਂਟ ਆਰੰਭ ਹੋਇਆ। ਤੇ ਪਿਛਲੇ ਸਮਿਆਂ ਦੇ ਵਿੱਚ, ਪਿਛਲੇ ਸਾਲ ਜਦੋਂ Punjab State Inter University Youth Festival ਹੋਇਆ, ਤੇ ਉਸ ਦੇ ਵਿੱਚ ਵੀ ਇਹ ਈਵੈਂਟ ਆ ਜਿਹੜਾ, ਜਿਹੜੀ ਵਿਰਾਸਤੀ ਕੁਇਜ਼ ਹੈ ਜਾਂ ਲੋਕ ਧਾਰਾ ਸੱਭਿਆਚਾਰ ਤੇ ਆਧਾਰਿਤ ਕੁਇਜ਼ ਹੈ ਜਾਂ ਵਿਰਾਸਤੀ ਪ੍ਰਸ਼ਨੋੱਤਰੀ ਹੈ, ਹੈਰੀਟੇਜ ਕੁਇਜ਼ ਹੈ, ਜਿਹੜਾ ਮਰਜ਼ੀ ਨਾਮ ਲਓ, ਇਸ ਨੂੰ ਆਰੰਭ ਕੀਤਾ ਗਿਆ ਔਰ ਬਹੁਤ ਅੱਛੀ ਗੱਲ ਹੈ, ਕਿਉਂਕਿ ਇਸ ਵੇਲੇ ਜਦੋਂ ਅਸੀਂ ਗਲੋਬਲਾਈਜੇਸ਼ਨ ਦੇ ਦੌਰ ਵਿੱਚ ਹਾਂ, ਜਦੋਂ ਨਵੀਂ ਨਵੀਂ ਸ਼ਬਦਾਵਲੀ ਸਾਡੇ ਕੋਲੇ ਆਈ ਹੈ, ਜਦੋਂ ਅਸੀਂ ਪਿੰਡਾਂ ਤੋਂ ਸ਼ਿਫਟ ਹੋ ਗਏ ਹਾਂ, ਜਦੋਂ ਸਾਡੇ ਕੋਲੇ ਸਿਲੇਬਸ ਦੇ ਵਿੱਚ ਹੋਰ ਬਹੁਤ ਕੁਝ ਆ, ਤਾਂ ਸਾਡੇ ਉਹ ਜਿਹੜੇ ਸ਼ਬਦ ਨੇ, ਉਹ ਜਿਹੜੇ ਸਾਡੇ ਵਰਤਾਰੇ ਨੇ ਪਿੰਡਾਂ ਵਾਲੇ ਜਾਂ ਕੁਝ ਸਾਡੇ ਵਿਰਾਸਤ ਦੀ ਜਿਹੜੀਆਂ ਚੀਜ਼ਾਂ ਨੇ, ਉਹ ਸਾਥੋਂ ਪਾਸੇ ਹੋ ਰਹੀਆਂ ਨੇ। ਮੈਂ ਇਸ ਨੂੰ ਹਮੇਸ਼ਾ ਪੋਜ਼ਿਟਿਵ ਲੈਂਦਾ ਹੁੰਦਾ, ਕਿਉਂਕਿ ਸਮੇਂ ਦੇ ਬਦਲਣ ਦੇ ਨਾਲ ਸ਼ਬਦਾਂ ਨੇ ਬਦਲਣਾ ਹੁੰਦਾ। ਜਿਹੜੀਆਂ ਚੀਜ਼ਾਂ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਹੁੰਦੀਆਂ ਨੇ, ਉਹੀ ਅਸੀਂ ਲਗਭਗ ਰੋਜ਼ ਉਹਨਾਂ ਸ਼ਬਦਾਂ ਨੂੰ ਵਰਤਦੇ ਹਾਂ। ਤੇ ਸਮੇਂ ਦੇ ਬਦਲਣ ਦੇ ਨਾਲ ਨਵੇਂ ਨਵੇਂ ਸ਼ਬਦ ਸਾਡੇ ਕੋਲੇ ਆਉਂਦੇ ਰਹਿੰਦੇ ਨੇ, ਪਰ ਯੂਨੀਵਰਸਿਟੀਆਂ ਜਾਂ ਸਾਡੇ ਜਿਹੜੇ ਬੋਰਡ ਨੇ ਜਾਂ ਜਿਹੜੇ ਅਦਾਰੇ ਨੇ, ਉਹਨਾਂ ਦੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਵਿਦਿਆਰਥੀਆਂ ਨੂੰ ਆਪਦੀ ਵਿਰਾਸਤ ਦੇ ਨਾਲ ਜੋੜਿਆ ਜਾਵੇ। ਇਸੇ ਮਨਸ਼ੇ ਦੇ ਨਾਲ ਹੀ ਯੂਨੀਵਰਸਿਟੀਆਂ ਦੇ ਯੁਵਕ ਮੇਲਿਆਂ ਦੇ ਵਿੱਚ ਇਹ ਪ੍ਰਸ਼ਨੋੱਤਰੀ, ਵਿਰਾਸਤੀ ਪ੍ਰਸ਼ਨੋੱਤਰੀ ਆਰੰਭ ਕੀਤੀ ਗਈ ਸੀ। ਇਸ ਦਾ ਮਕਸਦ ਇਹੀ ਸੀ ਕਿ ਵਿਦਿਆਰਥੀ ਆਪਣੀ ਵਿਰਾਸਤ ਦੇ ਨਾਲ ਜੁੜੇ ਰਹਿਣ, ਉਹਨਾਂ ਸ਼ਬਦਾਂ ਨੂੰ ਚੇਤੇ ਰੱਖਣ, ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਤਾਂ ਅੱਜ ਕੱਲ੍ਹ ਵੀ ਇਹ ਸ਼ਬਦ ਹਲੇ ਪ੍ਰਚਲਿਤ ਨੇ ਬਹੁਤ ਸਾਰੇ, ਹੌਲੀ ਹੌਲੀ ਭਾਵੇਂ ਘਟ ਰਹੇ ਨੇ। ਅਜੇ ਤੱਕ ਉਹ ਬਜ਼ੁਰਗਾਂ ਤੋਂ ਸੁਣਦੇ ਨੇ, ਜਿੱਥੇ ਪਹਿਲਾਂ ਸੰਯੁਕਤ ਟੱਬਰ ਹੁੰਦੇ ਸੀ, ਉੱਥੇ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਸ਼ਬਦ ਜਾਂ ਇਸ ਤਰ੍ਹਾਂ ਦੀ ਜਾਣਕਾਰੀ, ਜਦੋਂ ਜਿਹੜੇ ਖੇਤੀ ਦੇ ਨਾਲ ਸੰਬੰਧਿਤ ਸ਼ਬਦ ਸੀ, ਜਿਹੜੇ ਕਿੱਤਿਆਂ ਦੇ ਨਾਲ ਸੰਬੰਧਿਤ ਸ਼ਬਦ ਸੀ, ਜਿਹੜੇ ਸਾਡੀਆਂ ਲੋਕ ਖੇਡਾਂ, ਲੋਕ ਨਾਚ, ਇਹਨਾਂ ਦੇ ਨਾਲ ਸੰਬੰਧਿਤ ਜਿੰਨੀ ਵੀ ਜਾਣਕਾਰੀ ਸੀਗੀ, ਉਸ ਨੂੰ ਉਹ ਉਹਨਾਂ ਦੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਆਉਂਦੀ ਸੀ। ਸੋ ਇਹ ਹੈਗੇ ਕਿ ਜਦੋਂ ਮੈਨੂੰ ਅਕਸਰ ਕਾਲਜਾਂ ਦੇ ਅਧਿਆਪਕਾਂ ਦੇ ਜਾਂ ਹੋਰ ਵਿਦਿਆਰਥੀਆਂ ਦੇ ਵੀ ਫੋਨ ਆਉਂਦੇ ਰਹਿੰਦੇ ਨੇ ਕਿ ਤੁਸੀਂ ਸਾਨੂੰ ਇਹਦੇ ਬਾਰੇ ਦੱਸੋ ਕਿ ਇਹਦੀ ਤਿਆਰੀ ਕਿਵੇਂ ਕੀਤੀ ਜਾ ਸਕਦੀ ਹੈ, ਇਹ ਈਵੈਂਟ ਹੈਗਾ ਕੀ ਹੈ, ਇਸ ਨੂੰ ਕਿਵੇਂ ਸਮਝਿਆ ਜਾ ਸਕਦਾ ਹੈ, ਕਿਹੜੀਆਂ ਕਿਹੜੀਆਂ ਗੱਲਾਂ, ਜਦੋਂ ਅਸੀਂ ਇਹਦੀ ਤਿਆਰੀ ਕਰਨੀ ਹੈ ਤਾਂ ਸਾਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ। ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਿਵੇਂ ਇਸ ਦੇ ਨਾਮਕਰਨ ਤੋਂ ਹੀ ਪਤਾ ਹੈਗਾ ਕਿ ਇਹ ਪੰਜਾਬੀ ਲੋਕਧਾਰਾ ਤੇ ਸੱਭਿਆਚਾਰ ਦੇ ਨਾਲ ਸੰਬੰਧਿਤ ਪ੍ਰਸ਼ਨ ਉੱਤਰੀ ਹੈ। ਮੀਨਸ ਕਿ ਸਾਡੀ ਲੋਕਧਾਰਾ, ਸਾਡੇ ਸੱਭਿਆਚਾਰ, ਪੰਜਾਬੀ ਸੱਭਿਆਚਾਰ ਦੇ ਜਿੰਨੇ ਵਰਤਾਰੇ ਨੇ, ਉਹਨਾਂ ਦੇ ਵਿੱਚੋਂ ਤੁਹਾਨੂੰ ਪ੍ਰਸ਼ਨ ਪੁੱਛੇ ਜਾਣਗੇ। ਕਈ ਵਾਰੀ ਇਹ ਵੀ ਸਵਾਲ ਆਉਂਦਾ ਹੈਗਾ ਕਿ ਜਦੋਂ ਮੈਂ ਵੀ ਫੀਲਡ 'ਚ ਜਾਂਦੇ ਹਾਂ, ਖੇਤਰ 'ਚ ਜਾਂਦੇ ਹਾਂ, ਤੇ ਜਦੋਂ ਕਿਤੇ ਹਿਸਟਰੀ ਦੇ ਸਵਾਲ ਪੁੱਛੇ ਜਾਂਦੇ ਨੇ, ਇਤਿਹਾਸ ਦੇ ਸਵਾਲ ਪੁੱਛੇ ਜਾਂਦੇ ਨੇ, ਤੇ ਉਦੋਂ ਕਿਹਾ ਜਾਂਦਾ ਕਿ ਇਹਦੇ ਹਿਸਟਰੀ ਦੇ ਵਿੱਚੋਂ ਸਵਾਲ ਆ ਗਏ। ਪਰ ਮੈਂ ਜਾਣਕਾਰੀ ਵਾਸਤੇ ਦੱਸ ਦੇਵਾਂ, ਜਿੰਨੀ ਕੁ ਮੇਰੀ ਰਾਏ ਆ, ਕਿ ਹਿਸਟਰੀ ਨੂੰ ਅਸੀਂ ਸੱਭਿਆਚਾਰ ਤੋਂ ਜਾਂ ਸਾਡੀ ਲੋਕਧਾਰਾ ਤੋਂ ਵੱਖ ਨਹੀਂ ਕਰ ਸਕਦੇ। ਇਤਿਹਾਸ ਦੇ ਨਾਲ ਹੀ ਕੋਈ ਸੱਭਿਆਚਾਰ ਜਾਂ ਕੋਈ ਲੋਕਧਾਰਾ ਜਿਹੜੀ ਉਹ ਬਣਦੀ ਹੈਗੀ ਆ। ਇਸ ਕਰਕੇ ਉਹਦੇ 'ਚ ਇਤਿਹਾਸ ਦੇ ਨਾਲ ਸੰਬੰਧਿਤ ਪ੍ਰਸ਼ਨ ਵੀ ਹੋਣਗੇ। ਜਿਵੇਂ ਅਸੀਂ ਮੰਨ ਲਓ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਮਹਾਰਾਜਾ ਰਣਜੀਤ ਸਿੰਘ ਕਾਲ ਦੇ ਕੋਈ ਸਵਾਲ ਹੋ ਸਕਦੇ ਨੇ, ਸਿੱਖ ਮਿਸਲਾਂ ਦੇ ਉੱਤੇ ਸਵਾਲ ਹੋ ਸਕਦੇ ਨੇ, ਜਾਂ ਮਤਲਬ ਸਾਡੀ ਜਿਹੜੀ ਸਿੱਖ ਹਿਸਟਰੀ ਨਾਲ ਹੋਰ ਸੰਬੰਧਿਤ ਜਿਹੜੇ ਈਵੈਂਟਸ ਨੇ, ਜਿਵੇਂ 47 ਤੋਂ ਪਹਿਲਾਂ ਦੇ ਕੁਝ ਸਵਾਲ ਹੋ ਸਕਦੇ ਨੇ, ਜਿਹੜੇ ਸਾਡੀ ਆਜ਼ਾਦੀ ਸੰਗਰਾਮ ਸੀਗਾ ਉਹਦੇ ਨਾਲ ਸੰਬੰਧਿਤ ਕੁਝ ਸਵਾਲ ਹੋ ਸਕਦੇ ਨੇ। ਤਾਂ ਇਹ ਪਹਿਲੀ ਗੱਲ ਤਾਂ ਇਸ ਨੂੰ ਇਹ ਨਹੀਂ ਮੰਨਣਾ ਚਾਹੀਦਾ ਕਿ ਹਿਸਟਰੀ ਇਹਦੇ 'ਚ ਨਹੀਂ ਹੋਣੀ ਚਾਹੀਦੀ। ਸੱਭਿਆਚਾਰ ਦੇ ਵਰਤਾਰੇ ਦੇ ਵਿੱਚ ਸਾਰੀਆਂ ਚੀਜ਼ਾਂ ਸ਼ਾਮਲ ਹੁੰਦੀਆਂ ਨੇ। ਤੇ ਜਦੋਂ ਇਹ ਦੇਖਿਆ ਜਾਂਦਾ ਕਿ ਕਈ ਵਾਰੀ ਇਹ ਵੀ ਕਹਿੰਦੇ ਨੇ ਕਿ ਕਿਸ ਤਰ੍ਹਾਂ ਦੇ ਸਵਾਲ ਪੁੱਛੇ ਜਾਂਦੇ ਨੇ, ਉਹਦੇ 'ਚ ਇਹ ਹੈਗਾ ਕਿ ਜਿਵੇਂ ਕਈ ਯੂਨੀਵਰਸਿਟੀਆਂ, ਜਿਵੇਂ ਖਾਸ ਤੌਰ ਤੇ ਪੰਜਾਬ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਨੇ ਤਾਂ ਇਹਦਾ ਸਿਲੇਬਸ ਡਿਜ਼ਾਈਨ ਕੀਤਾ ਹੋਇਆ ਹੈਗਾ ਕਿ ਤੁਹਾਡੇ ਉਹਦੇ 'ਚ ਪੰਜ ਉਹਨਾਂ ਨੇ ਯੂਨਿਟ ਬਣਾਏ ਹੋਏ ਆ। ਉਹ ਮੈਂ ਤੁਹਾਨੂੰ ਦੱਸ ਵੀ ਦੇਵਾਂਗਾ ਕਿ ਕਿਹੜੇ ਕਿਹੜੇ ਯੂਨਿਟ ਉਹਨਾਂ ਨੇ ਬਣਾਏ ਹੋਏ ਨੇ। ਇਸ ਤੋਂ ਬਿਨਾਂ ਜਿਵੇਂ ਪੰਜਾਬੀ ਯੂਨੀਵਰਸਿਟੀ, ਉਹਨਾਂ ਨੇ ਕੋਈ ਇਸ ਤਰ੍ਹਾਂ ਫਰੇਮ ਆਊਟ ਨਹੀਂ ਕੀਤਾ। ਉਹ ਮਤਲਬ ਜਿਹੜਾ ਕੁਇਜ਼ ਮਾਸਟਰ ਹੈਗਾ, ਉਸ ਨੂੰ ਖੁੱਲ੍ਹਾ ਛੱਡ ਦਿੱਤਾ ਜਾਂਦਾ ਕਿ ਉਹ ਜਿੱਥੋਂ ਵੀ ਜੀ ਕਰਦਾ, ਜਿਵੇਂ ਵੀ ਉਹ ਸਵਾਲ ਆ ਜਿਹੜੇ ਪੁੱਛ ਸਕਦੇ ਆ, ਪਰ ਉਹ ਸੰਬੰਧਿਤ ਉਹਦੇ ਨਾਲ ਹੋਣੇ ਚਾਹੀਦੇ ਆ। ਦੂਸਰਾ ਇਹ ਹੈਗਾ ਕਿ ਜਿਵੇਂ ਹਜੇ ਤੱਕ ਜਿਹੜਾ ਪੰਜਾਬ ਸਟੇਟ ਯੂਥ ਸਰਵਿਸਿਜ਼ ਡਿਪਾਰਟਮੈਂਟ ਆ, ਜਿਹੜਾ ਫੈਸਟੀਵਲ ਕਰਾਉਂਦਾ ਇੰਟਰ ਯੂਨੀਵਰਸਿਟੀ, ਉਹਨਾਂ ਨੇ ਵੀ ਇਸ ਤਰ੍ਹਾਂ ਕੋਈ, ਮੇਰੀ ਜਾਣਕਾਰੀ ਅਨੁਸਾਰ, ਜੇ ਬਾਅਦ 'ਚ ਕੁਝ ਕਰ ਲਿਆ ਹੋਵੇ ਤਾਂ ਪਤਾ ਨਹੀਂ, ਪਰ ਉਹਨਾਂ ਨੇ ਵੀ ਕੋਈ ਇਸ ਤਰ੍ਹਾਂ ਫਰੇਮ ਆਊਟ ਆ ਜਿਹੜਾ ਨਹੀਂ ਕੀਤਾ ਹੈਗਾ। ਤਾਂ ਉਹਦੇ 'ਚ ਜਿਹੜੀ ਵੰਡ ਹੈਗੀ ਆ, ਉਹਦੇ 'ਚ ਇਹ ਵੀ ਹੈਗਾ ਕਿ ਜਿਵੇਂ ਪੰਜਾਬ ਯੂਨੀਵਰਸਿਟੀ ਦਾ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਹਿਲਾਂ ਤਾਂ ਇਹ ਹੁੰਦਾ ਕਿ ਇਹਦੇ 'ਚ ਲਿਖਤੀ ਪੇਪਰ ਹੁੰਦਾ ਇੱਕ। ਜਦੋਂ ਤੁਸੀਂ ਵੱਖ-ਵੱਖ ਕਾਲਜ ਨੇ, ਉਹਦੇ 'ਚ ਤਿੰਨ ਬੱਚਿਆਂ ਨੂੰ ਭੇਜ ਸਕਦੇ ਨੇ, ਉਹਦੇ 'ਚ ਇੱਕ ਟੀਮ ਬਣ ਜਾਂਦੀ ਹੈ ਕਾਲਜ ਦੀ, ਔਰ ਉਹਦਾ ਇੱਕ ਪਹਿਲਾਂ ਲਿਖਤੀ ਪੇਪਰ ਹੋਵੇਗਾ। ਲਿਖਤੀ ਪੇਪਰ ਦੇ ਵਿੱਚ ਜਿਹੜੀ ਹੈ, ਲਿਖਤੀ ਪੇਪਰ ਦੇ ਵਿੱਚ ਕੀ ਹੁੰਦਾ ਕਿ ਲਿਖਤੀ ਪੇਪਰ ਦੋ ਤਰ੍ਹਾਂ ਦਾ ਹੁੰਦਾ। ਉਹਦੇ 'ਚ ਇੱਕ ਤਾਂ ਇਹ ਹੈਗਾ ਕਿ ਜਿਹੜਾ ਕੁਇਜ਼ ਮਾਸਟਰ ਆ, ਉਹਦੀ ਇਹ ਚੁਆਇਸ ਹੁੰਦੀ ਹੈ ਕਿ ਉਸ ਨੇ ਸਿਰਫ ਪ੍ਰਸ਼ਨ ਪਾਉਣੇ ਨੇ ਤੇ ਤੁਸੀਂ ਉਹਦੇ ਉੱਤਰ ਲਿਖਣੇ ਨੇ, ਥੱਲੇ ਤੁਸੀਂ ਉੱਤਰ ਉਹਦਾ ਲਿਖਣਾ ਹੁੰਦਾ। ਤੇ ਦੂਸਰਾ ਇਹ ਵੀ ਹੁੰਦਾ ਕਿ ਕਈ ਵਾਰੀ ਕੁਝ ਜਿਹੜੇ ਬੰਦੇ ਹੁੰਦੇ ਨੇ, ਜਿਹੜੇ ਕੁਇਜ਼ ਮਾਸਟਰ ਨੇ, ਉਹ ਇਹ ਕਰ ਸਕਦੇ ਨੇ ਕਿ ਤੁਹਾਨੂੰ ਚਾਰ ਆਪਸ਼ਨਾਂ ਦੇ ਦੇਣ, ਚਾਰ ਆਪਸ਼ਨਾਂ ਦੇ ਵਿੱਚੋਂ ਤੁਸੀਂ ਇੱਕ ਟਿਕ ਕਰਨੀ ਹੋਵੇ। ਸੋ ਇਹ ਕੁਇਜ਼ ਮਾਸਟਰ ਦੇ ਉੱਤੇ ਹੈਗਾ, ਇਹਦੇ 'ਚ ਕੋਈ ਹਾਰਡ ਫਾਸਟ ਰੂਲ ਨਹੀਂ ਹੁੰਦਾ ਕਿ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਦੂਸਰਾ ਇਹ ਹੁੰਦਾ ਕਿ ਇਹਦਾ ਜਿਹੜਾ ਪ੍ਰਸ਼ਨ ਹੁੰਦਾ ਲਿਖਤੀ, ਉਹ ਲਗਭਗ ਜਿਹੜਾ ਉਹਦਾ ਸਮਾਂ ਹੈ ਅੱਧੇ ਕੁ ਘੰਟੇ ਦਾ ਹੁੰਦਾ। ਤੇ ਉਹਦੇ ਲਈ 30 ਸਵਾਲ ਜਿਵੇਂ ਪੰਜਾਬ ਯੂਨੀਵਰਸਿਟੀ ਨੇ ਨਿਰਧਾਰਤ ਕੀਤੇ ਨੇ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੈ, ਯੂਥ ਸਰਵਿਸਿਜ਼ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ। ਤਾਂ ਜਿਹੜੇ 30 ਸਵਾਲ ਹੋਣਗੇ, ਉਹਦੇ 2 ਨੰਬਰ ਹੁੰਦੇ ਨੇ ਜਾਂ 1 ਨੰਬਰ ਰੱਖਿਆ ਜਾਂਦਾ ਹੈ। ਤਾਂ ਉਹਦੇ ਆਧਾਰ ਦੇ ਉੱਤੇ ਹੀ ਜਿਹੜੀਆਂ ਅਗਲੀਆਂ ਟੀਮਾਂ ਜਿਹੜੀਆਂ ਚੁਣੀਆਂ ਜਾਂਦੀਆਂ ਨੇ ਫਾਈਨਲ ਰਾਊਂਡ ਦੇ ਵਿੱਚ। ਉਹਦੇ 'ਚ ਕਈ ਵਾਰੀ ਇਹ ਵੀ ਹੁੰਦਾ ਕਿ ਕੁਝ ਕੁਇਜ਼ ਮਾਸਟਰ ਜਿਹੜੇ ਉਹ ਨੈਗੇਟਿਵ ਮਾਰਕਿੰਗ ਵੀ ਰੱਖ ਦਿੰਦੇ ਨੇ, ਕਿਉਂਕਿ ਜਦੋਂ ਟੀਮਾਂ ਬਹੁਤ ਜ਼ਿਆਦਾ ਹੋਣ, ਮੰਨ ਲਓ 20-25 ਟੀਮਾਂ ਹੋਣ, ਤਾਂ ਫਿਰ ਤੁਹਾਨੂੰ ਰਿਜ਼ਲਟ ਬਣਾਉਣਾ ਔਖਾ ਹੋ ਜਾਂਦਾ। ਫਿਰ ਜਦੋਂ ਨੈਗੇਟਿਵ ਮਾਰਕਿੰਗ ਹੋਵੇ ਤਾਂ ਫਿਰ ਰਿਜ਼ਲਟ ਸੌਖਾ ਵੀ ਬਣਦਾ ਹੈਗਾ। ਦੂਸਰਾ ਇਹ ਵੀ ਹੁੰਦਾ ਕਿ ਫਿਰ ਜਿਹੜੇ ਵਿਦਿਆਰਥੀ ਨੇ ਉਹਨਾਂ ਲਈ ਇਹ ਹੁੰਦਾ ਕਿ ਉਹ ਤੁੱਕੇ ਨਹੀਂ ਲਾਉਣਗੇ, ਨਹੀਂ ਤਾਂ ਫਿਰ ਤੁਸੀਂ ਬਿਨਾਂ ਗੱਲ ਤੋਂ ਤੁੱਕੇ ਲਾਈ ਜਾਓਗੇ। ਤੁਸੀਂ ਐਕੂਰੇਟ ਜਿਹੜਾ ਤੁਹਾਨੂੰ ਉੱਤਰ ਆਉਂਦਾ ਹੈਗਾ, ਜਿਹੜੇ ਸਵਾਲ ਦਾ ਉੱਤਰ ਹੁੰਦਾ, ਤੁਸੀਂ ਉਸੇ ਦਾ ਹੀ ਉੱਤਰ ਜਿਹੜਾ ਉਹ ਦੇਣਾ ਹੁੰਦਾ। ਇਸ ਕਰਕੇ ਇਹ ਕੁਇਜ਼ ਮਾਸਟਰ ਦੇ ਹੁੰਦਾ ਕਿ ਉਹ ਤੁਹਾਨੂੰ ਪਹਿਲਾਂ ਦੱਸ ਦਿੰਦਾ ਕਿ ਇਹਦੇ 'ਚ ਨੈਗੇਟਿਵ ਮਾਰਕਿੰਗ ਹੈਗੀ ਹੈ, ਹੋ ਸਕਦੀ ਹੈ, ਜਾਂ ਇਹਦੇ 'ਚ ਤੁਸੀਂ ਸਿਰਫ ਉੱਤਰ ਦੇਣੇ ਹੈਗੇ ਆ, ਜਾਂ ਫਿਰ ਇਹਦੇ 'ਚ ਆਬਜੈਕਟਿਵ ਟਾਈਪ ਆ ਕਿ ਤੁਸੀਂ ਇੱਕ ਰਾਈਟ ਆਨਸਰ ਆ ਜਿਹੜਾ ਉਹਨੂੰ ਟਿਕ ਕਰਨਾ ਹੈਗਾ। ਤਾਂ ਉਸ ਵੇਲੇ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਜਾਵੇ, ਜਿਹੜੇ ਵੀ ਵਿਦਿਆਰਥੀ ਇਸ ਇਵੈਂਟ ਦੇ ਵਿੱਚ ਜਾਂਦੇ ਨੇ, ਉਹਨਾਂ ਨੇ ਕੀ ਕਰਨਾ ਹੁੰਦਾ ਕਿ ਤੁਸੀਂ ਜਦੋਂ ਆਪਦਾ ਉੱਤਰ ਦੇਣਾ ਹੈਗਾ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਤੁਸੀਂ ਜਿਹੜੇ ਪ੍ਰਸ਼ਨ ਲਈ ਕਲੀਅਰ ਹੋ, ਤੁਹਾਨੂੰ ਜਿਹੜਾ ਲੱਗਦਾ ਕਿ ਇਸ ਦਾ ਉੱਤਰ ਸਾਨੂੰ ਆਉਂਦਾ ਹੈਗਾ, ਤੁਸੀਂ ਉਸੇ ਦਾ ਹੀ ਉੱਤਰ ਦਿਓ।
دوسرا ہیگا کہ جدوں تسیں جے لکھتی اتر دے رہے ہو تاں تسیں اس نوں اس طرح دیو کہ اوہ کوئی بہتا لمبا چوڑا اتر نہ ہووے، اوہ سپشٹ اتر ہووے، کیونکہ کوئز ہے تے کوئز دے وچ جیویں اسیں کہندے ہاں کہ آبجیکٹیو ٹائپ وی ہوندے نیں، تاں تہاڈا اک کلیئر اتر ہووے۔ تسیں بہت تن چار لائناں دے وچ اتر نہ دیو، اوہدے چ ٹائم ویسٹ وی ہوئے گا، اوہدے چ جیہڑا کوئز ماسٹر اوہ وی الجھے گا۔ الجھا والا اتر ہے جیہڑا نہ ہووے۔ دوسرا ایہہ وی ہوندا کہ تسیں جے مطلب آبجیکٹیو ٹائپ ہیگا تاں اوہدے چ جے تسیں اتر دے رہے ہو تاں تہانوں کلیئرلی کہ کیہڑا آنسر ہیگا، تسیں اوہدے تے ٹک کرو۔ کئی واری کچھ ودیارتھی کی کردے آ کہ دو دو آنسر ٹک کر دیندے آ، فیر اک تے کاٹا لا دیندے نیں۔ اوہدے چ فیر جیہڑا کوئز ماسٹر ہوندا، اوہ دوناں نوں ہی نیگیٹو کر دیندا ہے۔ اس کر کے کیونکہ تن جنیاں دی ٹیم ہوندی آ، تنوں بندے رائے کر کے دیکھو کہ کیہڑا اتر ٹھیک ہے، اوسے ہی اتر دے اتے تسیں آپدا ٹھیک نشان لگاؤ۔ اج جیہڑی آپاں گل کرنی سی اوہدے تے، کیونکہ میں بھومکا دے وچ ایہہ گل کیتی ہے، تاں اوہدے چ ایہہ سیگا کہ ایہدے چ ہوندا کی کی ہے، وی کی کی، جیہڑا سلیبس دی گل کر رہے سیگے، تے میں دسیا سیگا کہ بھاویں یونیورسٹیاں کچھ نردھارت کر دیندیاں نیں سلیبس یا بورڈ یا جیہڑے وی ادارے نیں، تاں پر دوسرے نال ہی ایہہ وی ہوندا ہیگا کہ ایہدے چ جیویں میرے کولے ایہدے چ ہسٹری دی میں پہلاں ہی گل کیتی ہوئی ہے۔ تسیں نال ہی ایہدے چ جیویں پنجاب دا بھوگولک ستھتی پنجاب دی کی ہیگی، اوہدے چ فیر پنجاب دے دریاواں دی گل ہو سکدی ہے، پنجاب دے جیہڑے ہور جیہڑے ਸਾਡੇ کھیتر نیں، جیویں اسیں مالوا، ماجھا، دوآبہ، پوادھ، ایہناں دی گل ہو سکدی ہے، پرانے ਪੰਜਾਬ دیاں گلاں ہو سکدیاں نیں، 47 توں پہلاں دیاں، ہے نا۔ فیر بھاشاواں دے اتے جیہڑیاں ਸਾਡੀ بھاشا دی ہسٹری کی ہیگی ہے کہ جیہدے چ ساڈی ویاکرن دیاں ਗੱਲਾਂ ہو سکدیاں نیں یا ہور کسے نے کوئی کتاب لکھی ہے، ہے نا، اس طرح دیاں کچھ سوال آ جیہڑے ہو ਸਕਦੇ نیں۔ اور پنجاب ਦੇ جیویں بدلدے نام نیں کہ کیونکہ پنجاب ہمیشہ ایہدے نام بدلدے رہے آ، کدے سپت سندھو آ، ہے نا، کدے، تاں اوہ جیہڑے نام نیں، کیہڑے دور دے وچ کی نام ہیگا سیگا، کس سمیں دے وچ پنجاب دا کی، ایہہ ویدک کال توں لے کے ہن تک، فیر پنجاب دیاں جیہڑیاں سیماواں ہیگیاں جیہڑیاں، اوہ وی بدلدیاں رہیاں نیں۔ اسے طرح ਪੰਜਾਬ ਦੇ دریا، ہے نا، کتھے کیہڑا دریا وہندا ہیگا، کیہڑے دریا کدھر دی لنگھدا ہیگا، ایہہ اس طرح دے سوال آ جیہڑے اوہ پچھے جا سکدے نیں۔ ساڈیاں اتہاسک تھاواں ہیگیاں جیہڑیاں، اوہدے چ کہ ساڈے جیہڑیاں کیہڑی تھاں دی کی مہتتا ہیگی آ، مطلب قلعیاں بارے کوئی گل ہو سکدی ہے، یا مطلب اسیں انندپور صاحب بارے کوئی گل کر سکدے ہاں، یا اسیں دمدمہ صاحب بارے کوئی گل کر سکدے ہاں، سکھ ہسٹری نال سمبندھت آ، یا لاہور دیاں گلاں ہو سکدیاں، رنجیت سنگھ کال دیاں ਗੱਲਾਂ ہو سکدیاں کہ کتھے کتھے کیہڑیاں گھٹناواں جیہڑیاں گھٹیاں سی، گھلوگھارے بارے گلاں ہو سکدیاں۔ سو اس طرح دیاں جیہڑا سوال آ جیہڑے اوہدے پچھے ਜਾ سکدے آ۔ اس توں بناں جدوں ਅਸੀਂ ਸੱਭਿਆਚਾਰ ਦੀ ਗਲ ਕਰਦੇ ਹਾਂ, ਉਹਦੇ 'ਚ ਪੰਜਾਬੀ ਜਿਹੜਾ ਰਹਿਣ ਸਹਿਣ ਹੈਗਾ ਸਾਡਾ, ਉਹਦੇ ਬਾਰੇ ਵੀ ਸਵਾਲ ਹੁੰਦੇ ਨੇ, ਜਿਹਦੇ 'ਚ ਹੁੰਦਾ ਕਿ ਸਾਡੇ ਰੀਤੀ ਰਿਵਾਜ ਕੀ ਨੇ, ਕਿ ਰੀਤੀ ਰਿਵਾਜਾਂ ਦੇ ਵਿੱਚ ਇਹ ਵੀ ਆ ਜਾਂਦਾ ਕਿ ਵਿਆਹ ਦੇ ਹੋ ਗਏ ਰੀਤੀ ਰਿਵਾਜ, ਫਿਰ ਸਾਡੇ ਮਰਨ ਦੇ ਹੋ ਗਏ, ਸਾਡੇ ਜਨਮ ਸਮੇਂ ਦੇ ਹੋ ਗਏ। ਜਿਹੜੇ ਪੰਜਾਬੀ ਬੰਦਾ ਅਸੀਂ ਕਹਿੰਦੇ ਹਾਂ ਕਿ ਗੀਤਾਂ ਦੇ ਵਿੱਚ ਹੀ ਜੰਮਦਾ ਹੈ, ਗੀਤਾਂ ਦੇ ਵਿੱਚ ਹੀ ਮਰਦਾ ਹੈ, ਤਾਂ ਉਹ ਸਾਡੇ ਜਿਹੜੇ ਰੀਤੀ ਵਿਆਹ ਦੇ ਨਾਲ ਸੰਬੰਧਿਤ, ਜਿਵੇਂ ਅਸੀਂ ਕਹਿੰਦੇ ਹਾਂ ਕਿ ਜੀ ਪੰਜਾਬੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਗੋ ਆ ਜਿਹੜੀ ਉਹ ਕਦੋਂ ਕੱਢੀ ਜਾਂਦੀ ਹੈਗੀ, ਹੈ ਨਾ, ਇਸ ਤਰ੍ਹਾਂ ਦੇ ਸਵਾਲ ਨੇ। ਜਾਂ ਗਾਨਾ ਖੇਡਣ ਦੀ ਰਸਮ ਕਦੋਂ ਕੀਤੀ ਜਾਂਦੀ ਆ, ਉਸ ਰਸਮ ਦੇ ਵਿੱਚ ਸ਼ਾਮਲ ਕੌਣ ਹੁੰਦਾ, ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਰਸਮਾਂ ਨੇ। ਇਸ ਤੋਂ ਬਿਨਾਂ ਸਾਡੇ ਰਿਸ਼ਤਾ ਨਾਤਾ ਪ੍ਰਬੰਧ ਨੇ। ਅਸੀਂ ਜਿਵੇਂ ਹੁਣ ਤਾਂ ਅਸੀਂ ਅੰਕਲ ਆਂਟੀ ਦੇ ਉੱਤੇ ਹੀ ਆ ਗਏ ਹਾਂ, ਪਹਿਲਾਂ ਸਾਡੇ ਕੋਲ ਬਹੁਤ ਸਾਰੇ ਜਿਹੜੇ ਰਿਸ਼ਤੇ ਹੁੰਦੇ ਸੀਗੇ, ਤਾਂ ਉਹਦੇ 'ਚ ਜਿਹੜੇ ਪੁਰਾਣੇ ਸਾਡੇ ਰਿਸ਼ਤੇ ਸੀ ਕਿ ਉਹਨਾਂ ਦੇ ਬਾਰੇ ਤੁਹਾਨੂੰ ਸਵਾਲ ਆ ਜਿਹੜੇ ਉਹ ਆ ਸਕਦੇ ਹੈਗੇ ਆ ਕਿ ਚਾਚੇ ਦੇ ਮੁੰਡੇ ਲਈ ਕੀ ਸ਼ਬਦ ਵਰਤਿਆ ਜਾਂਦਾ, ਭਤੀਜੇ ਲਈ ਕੀ ਸ਼ਬਦ ਵਰਤਿਆ ਜਾਂਦਾ ਸੀ। ਇਸ ਤਰ੍ਹਾਂ ਬਹੁਤ ਸਾਰੀਆਂ ਜਿਹੜੇ ਸਾਡੇ ਰਿਸ਼ਤੇ ਨਾਤੇ ਨਾਲ ਸੰਬੰਧਿਤ ਸ਼ਬਦਾਵਲੀ ਹੈਗੀ ਆ। ਇਸੇ ਤਰ੍ਹਾਂ ਸਾਡੇ ਹਾਰ ਸ਼ਿੰਗਾਰ, ਹਾਰ ਸ਼ਿੰਗਾਰ ਦੇ ਵਿੱਚ ਕਿ ਜਿਵੇਂ ਜਾਣਦੇ ਹੋ ਕਿ ਸਿਰ ਦੇ ਉੱਤੇ ਜਿਹੜੇ ਗਹਿਣੇ ਪਾਏ ਜਾਂਦੇ ਨੇ, ਜਦੋਂ ਅਸੀਂ ਔਰਤਾਂ ਦੇ ਹਵਾਲੇ ਨਾਲ ਗੱਲ ਕਰਦੇ ਹਾਂ, ਉਹਨਾਂ ਨੂੰ ਕੀ ਕਿਹਾ ਜਾਂਦਾ, ਉਹ ਵੱਖ-ਵੱਖ ਜਿਵੇਂ ਸੱਗੀ ਫੁੱਲ ਵੀ ਹੈਗਾ, ਹੈ ਨਾ, ਤਾਂ ਜਿਹੜੇ ਅਸੀਂ ਗੋਖੜੂ ਕਿੱਥੇ ਗਹਿਣਾ ਪਾਇਆ ਜਾਂਦਾ, ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਨੇ ਜਿਹੜੇ ਹਾਰ ਸ਼ਿੰਗਾਰ ਨਾਲ ਸੰਬੰਧਿਤ ਨੇ। ਫਿਰ ਅਸੀਂ ਡਾਕ ਬੰਗਲਾ ਕੀ ਹੁੰਦਾ, ਕੁਛ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ। ਇਸ ਤੋਂ ਬਿਨਾਂ ਸਾਡੇ ਕੋਲ ਖਾਣ ਪੀਣ ਹੈਗਾ ਕਿ ਸਾਡਾ ਜਿਹੜਾ ਪੰਜਾਬੀ ਖਾਣ ਪੀਣ ਹੈਗਾ, ਉਹਦੇ ਨਾਲ ਸੰਬੰਧਿਤ ਸ਼ਬਦਾਵਲੀ ਹੈ। ਜਿਵੇਂ ਅਸੀਂ ਹੁਣੇ ਸਾਉਣ ਲੰਘ ਕੇ ਗਿਆ ਤੇ ਅਸੀਂ ਪੂੜਿਆਂ ਦੀਆਂ ਗੱਲਾਂ ਕਰਦੇ ਹਾਂ, ਅਸੀਂ ਗੁਲਗੁਲਿਆਂ ਦੀਆਂ ਗੱਲਾਂ ਕਰਦੇ ਹਾਂ, ਅਸੀਂ ਖੀਰ ਦੀ ਗੱਲ ਕਰਦੇ ਹਾਂ। ਫਿਰ ਅਸੀਂ ਜਦੋਂ ਅਗਲਾ ਸਮਾਂ ਆਉਂਦਾ, ਠੀਕ ਹੈ, ਉਦੋਂ ਰੁੱਤਾਂ ਦੇ ਬਦਲਣ ਨਾਲ ਸਾਡੇ ਅਸੀਂ ਪਿੰਨੀਆਂ ਹੁੰਦੀਆਂ ਨੇ, ਸਾਡਾ ਬਹੁਤ ਕੁਛ ਹੁੰਦਾ। ਤਾਂ ਕਿਹੜੇ ਸਮੇਂ ਕਿਸ ਤਰ੍ਹਾਂ ਦਾ ਖਾਣ ਪੀਣ ਹੈਗਾ ਜਿਹੜਾ ਉਹ ਵਰਤਿਆ ਜਾਂਦਾ, ਤਾਂ ਇਸ ਤਰ੍ਹਾਂ ਦੇ ਕੁਝ ਸਵਾਲ ਹੁੰਦੇ ਨੇ। ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਸਾਡੇ ਵਿਸ਼ਵਾਸ ਨੇ, ਲੋਕ ਵਿਸ਼ਵਾਸ ਨੇ, ਉਹਦੇ ਬਾਰੇ ਸਵਾਲ ਹੋ ਸਕਦੇ ਨੇ ਕਿ ਜੇ ਬੰਦੇ ਨੇ, ਕਿਸੇ ਨੇ ਨਿੱਛ ਮਾਰਤੀ ਜਾਂ ਜਿਹਨੂੰ ਅਸੀਂ ਛਿੱਕ ਵੀ ਕਹਿ ਦਿੰਦੇ ਹਾਂ, ਕਿ ਫਿਰ ਕੀ ਉਹਨੂੰ ਮਾੜਾ ਸਮਝਿਆ ਜਾਂਦਾ ਕਿ ਚੰਗਾ ਸਮਝਿਆ ਜਾਂਦਾ, ਜੇ ਬਿੱਲੀ ਰਸਤਾ ਕੱਟ ਜਾਂਦੀ ਹੈ ਉਹਨੂੰ ਕੀ ਸਮਝਿਆ ਜਾਂਦਾ। ਤਾਂ ਇਸ ਤਰ੍ਹਾਂ ਦੇ ਕੁਛ ਸਵਾਲ ਨੇ। ਫਿਰ ਇਹ ਵੀ ਕਿਹਾ ਜਾਂਦਾ ਕਿ ਜੇ ਮਤਲਬ ਮੀਂਹ ਪੈਂਦਾ ਹੋਵੇ ਤਾਂ ਜੇ ਧੁੱਪ ਨਿਕਲ ਆਵੇ ਤਾਂ ਕੀ ਹੁੰਦਾ, ਜਿਵੇਂ ਕਹਿ ਦਿੰਦੇ ਕਿ ਗਿੱਦੜ ਗਿੱਦੜੀ ਦਾ ਵਿਆਹ ਹੋ ਰਿਹਾ। ਤਾਂ ਇਹ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ, ਇਹ ਪੁੱਛੀਆਂ ਜਾਂਦੀਆਂ ਨੇ। ਇਸ ਤਰ੍ਹਾਂ ਸਾਡੇ ਜਿਹੜੇ ਤਿਉਹਾਰ ਨੇ, ਮੇਲੇ ਨੇ, ਉਹਨਾਂ ਦੇ ਬਾਰੇ ਸਵਾਲ ਆ ਜਿਹੜੇ ਉਹ ਹੋ ਸਕਦੇ ਨੇ। ਸਾਡਾ ਹਾਰ ਸ਼ਿੰਗਾਰ ਹੈਗਾ, ਹੈ ਨਾ, ਉਹ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਹੈ। ਸਾਡੀਆਂ ਜਿਹੜੀਆਂ ਪੰਜਾਬੀ ਦੀਆਂ, ਪੰਜਾਬੀ ਸੁਭਾਅ ਦੀਆਂ ਜੇਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ, ਉਹਨਾਂ ਬਾਰੇ ਜਿਹੜੇ ਸਵਾਲ ਆ ਕੁਛ ਹੋ ਸਕਦੇ ਨੇ।
ਇਸ ਤੋਂ ਬਿਨਾਂ ਸਾਡੇ ਲੋਕ ਕਿੱਤੇ ਨੇ, ਲੋਕ ਮਨੋਰੰਜਨ ਆ ਸਾਡਾ, ਜਿਹਦੇ ਨਾਲ ਸੰਬੰਧਿਤ ਸ਼ਬਦਾਵਲੀ ਹੈਗੀ ਆ, ਉਹਦੇ ਬਾਰੇ ਵੀ ਸਵਾਲ ਆ ਜਿਹੜੇ ਪੁੱਛੇ ਜਾਂਦੇ ਨੇ। ਜਿਵੇਂ ਸਾਡੇ ਸੁਨਿਆਰੇ ਦਾ ਕਿੱਤਾ ਹੈ, ਲੁਹਾਰ ਦਾ ਕਿੱਤਾ ਹੈ, ਇਸੇ ਤਰ੍ਹਾਂ ਤਰਖਾਣ ਦਾ ਕਿੱਤਾ ਹੈ। ਜਿਵੇਂ ਸੁਨਿਆਰੇ ਦਾ ਕਿੱਤਾ ਤਾਂ ਉਹਦੇ ਜਿਹੜੇ ਔਜ਼ਾਰ ਹੁੰਦੇ ਨੇ, ਉਹ ਇੱਕ ਵਿਸ਼ੇਸ਼ ਤਰ੍ਹਾਂ ਦੇ ਔਜ਼ਾਰ ਹੁੰਦੇ ਨੇ ਤੇ ਉਹਨਾਂ ਦੇ ਨਾਮ ਕੀ ਨੇ, ਕਿਹੜੇ ਔਜ਼ਾਰ ਨੂੰ ਕੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਤਰਖਾਣ ਦੇ ਔਜ਼ਾਰ ਨੇ ਜਿਹੜੇ, ਉਹਨਾਂ ਨੂੰ ਕੀ ਕਿਹਾ ਜਾਂਦਾ। ਸਾਡੇ ਖੇਤੀ ਦੇ ਸੰਦ ਨੇ, ਖੇਤੀ ਦੇ ਸੰਦ ਨੇ, ਖੂਹ ਨਾਲ ਸੰਬੰਧਿਤ ਸ਼ਬਦਾਵਲੀ ਜਿਹੜੀ ਹੈਗੀ ਆ, ਉਹਦੇ ਬਾਰੇ ਵੀ ਸਵਾਲ ਆ ਜਿਹੜੇ ਪੁੱਛੇ ਜਾਂਦੇ ਨੇ। ਗੱਡੇ ਬਾਰੇ ਸ਼ਬਦਾਵਲੀ ਹੈ ਜਿਹੜੀ, ਜਾਂ ਸਾਡੇ ਹੋਰ ਜਿੰਨੇ ਵੀ ਅਸੀਂ ਖੇਤ ਦੇ ਵਿੱਚ ਕੋਈ ਚੀਜ਼ਾਂ ਵਰਤਦੇ ਹੈਗੇ ਆਂ, ਉਸ ਤਰ੍ਹਾਂ ਦੀ ਸ਼ਬਦਾਵਲੀ ਦੇ ਨਾਲ ਸੰਬੰਧਿਤ ਸਵਾਲ ਵੀ ਹੈ ਜਿਹੜੇ ਉਹ ਇਸ ਦੇ ਵਿੱਚ ਪੁੱਛੇ ਜਾਂਦੇ ਨੇ। ਇਸ ਤੋਂ ਬਿਨਾਂ ਸਾਡੀਆਂ ਲੋਕ ਖੇਡਾਂ ਨੇ, ਲੋਕ ਨਾਚ ਆ, ਭੰਗੜੇ ਦੇ ਸਵਾਲ ਹੋ ਸਕਦੇ ਨੇ। ਖੇਡਾਂ ਦੇ ਬਾਰੇ ਇਹ ਸਵਾਲ ਹੋ ਸਕਦਾ ਕਿ ਤੁਸੀਂ ਇਹ ਕੁੜੀਆਂ ਦੀ ਖੇਡ ਆ ਕਿ ਮੁੰਡਿਆਂ ਦੀ ਖੇਡ ਆ, ਇਸ ਦੇ ਵਿੱਚ ਕੀ ਪ੍ਰਕਿਰਿਆ ਹੁੰਦੀ ਹੈਗੀ ਆ, ਇਹ ਖੇਡ ਹੈਗੀ ਆ ਕਿ ਲੋਕ ਨਾਟ ਹੈਗਾ, ਇਹ ਲੋਕ ਨਾਚ ਹੈਗਾ ਕਿ ਲੋਕ ਖੇਡ ਹੈਗੀ ਆ, ਕੁੜੀਆਂ ਦੀ ਖੇਡ ਆ, ਕਿਹਦੀ ਆ। ਇਸੇ ਤਰ੍ਹਾਂ ਸਾਡੇ ਲੋਕ ਮੇਲੇ ਨੇ ਜਿਹੜੇ, ਕਿਹੜਾ ਮੇਲਾ ਕਿੱਥੇ ਲੱਗਦਾ ਹੈਗਾ, ਕਿਹੜੇ ਮੇਲੇ ਦੀ ਕੀ ਵਿਸ਼ੇਸ਼ਤਾ ਹੈਗੀ ਆ, ਕਿਹੜਾ ਜਿਹੜਾ ਮੇਲਾ ਉਹ ਕਿਹੜੇ ਦਿਨਾਂ ਦੇ ਵਿੱਚ ਮਨਾਇਆ ਜਾਂਦਾ, ਉਹਦੇ ਦੇਸੀ ਦਿਨ ਜਿਹੜੇ ਹੈਗੇ ਨੇ, ਉਹਨਾਂ ਬਾਰੇ ਵੀ ਸਵਾਲ ਆ ਜਿਹੜੇ ਉਹ ਪੁੱਛੇ ਜਾਂਦੇ ਨੇ। ਇਸ ਤੋਂ ਬਿਨਾਂ ਸਾਡੀਆਂ ਜਿਹੜਾ ਲੋਕ ਕਾਵਿ ਹੈਗਾ, ਲੋਕ ਕਾਵਿ ਦਾ ਪਸਾਰ ਕਿਉਂਕਿ ਬਹੁਤ ਵੱਡਾ ਹੈਗਾ, ਸਿੱਠਣੀਆਂ ਹੈ ਸਾਡੇ ਕੋਲੇ, ਸਾਡੇ ਕੋਲੇ ਬੋਲੀਆਂ ਹੈਗੀਆਂ, ਸਾਡੇ ਕੋਲੇ ਟੱਪੇ ਨੇ। ਸੋ ਇਹਨਾਂ ਦੇ ਨਾਲ ਸੰਬੰਧਿਤ ਸ਼ਬਦਾਵਲੀ ਵੀ ਜਿਹੜੀ ਵਰਤੀ ਜਾਂਦੀ ਹੈ ਜਾਂ ਉਹਦੇ ਬਾਰੇ ਸਵਾਲ ਆ ਜਿਹੜੇ ਉਹ ਪੁੱਛੇ ਜਾਂਦੇ ਨੇ। ਇਸ ਤੋਂ ਬਿਨਾਂ ਸਾਡੇ ਕੋਲੇ ਅਖਾਣ ਮੁਹਾਵਰੇ ਨੇ। ਅਖਾਣ ਅੱਧਾ ਦਿੱਤਾ ਜਾਂਦਾ, ਫਿਰ ਪੁੱਛਿਆ ਜਾਂਦਾ ਕਿ ਅਖਾਣ ਤੁਸੀਂ ਇਹਨੂੰ ਪੂਰਾ ਕਰ ਦਿਓ। ਇਸੇ ਤਰ੍ਹਾਂ ਕੋਈ ਮੁਹਾਵਰਾ ਜਿਹੜਾ ਹੈ ਉਹਦਾ ਅਰਥ ਕੀ ਹੁੰਦਾ, ਜਾਂ ਕੋਈ ਅਰਥ ਦੇ ਕੇ ਕੋਈ ਮੁਹਾਵਰਾ ਉਹਦਾ ਪੁੱਛਿਆ ਜਾਵੇਗਾ। ਸਾਡੀਆਂ ਲੋਕ ਕਹਾਣੀਆਂ ਨੇ, ਲੋਕ ਕਹਾਣੀਆਂ ਦੇ ਪਾਤਰ ਕਿਹੜੇ ਨੇ, ਹੈ ਨਾ, ਤਾਂ ਉਹਦੇ 'ਚ ਵੀ ਸਵਾਲ ਆ। ਸਾਡੇ ਜਿਹੜੀਆਂ ਲੋਕ ਗਥਾਵਾਂ ਨੇ, ਪ੍ਰੀਤ ਕਥਾਵਾਂ ਨੇ, ਪ੍ਰੀਤ ਕਥਾਵਾਂ ਦੇ ਵਿੱਚੋਂ ਜਿਹੜਾ ਕੋਈ ਹੀਰ ਰਾਂਝੇ ਦੀ ਜਿਹੜੀ ਕਹਾਣੀ ਹੈਗੀ ਹੈ, ਕਥਾ ਹੈਗੀ ਹੈ, ਕਿੱਸਾ ਹੈਗਾ, ਉਹਦੇ ਕਰੈਕਟਰ ਕਿਹੜੇ ਕਿਹੜੇ ਨੇ। ਸੋ ਇਸ ਤਰ੍ਹਾਂ ਦੇ ਸਵਾਲ ਆ ਜਿਹੜੇ ਤੁਹਾਡੇ ਲਈ ਉਹ ਪੁੱਛੇ ਜਾਣਗੇ। ਤੁਸੀਂ ਮੀਨਸ ਇਹਦੇ 'ਚ ਇਹ ਹੈਗਾ, ਇਹਦਾ ਅਰਥ ਇਹੀ ਹੈਗਾ ਕਿ ਤੁਸੀਂ ਜਿਹੜਾ ਪੰਜਾਬੀ ਲੋਕਧਾਰਾ ਨਾਲ ਸੰਬੰਧਿਤ, ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਜਿੰਨੇ ਵੀ ਖੇਤਰ ਨੇ, ਉਹਦੇ 'ਚ ਭਾਵੇਂ ਲੋਕ ਸਾਹਿਤ ਹੈਗਾ ਸਾਡਾ, ਉਹਦੇ 'ਚ ਭਾਵੇਂ ਅੱਗੇ ਲੋਕ ਸਾਹਿਤ ਦੇ ਵਿੱਚ ਜਾਈਏ, ਲੋਕ ਕਾਵਿ, ਲੋਕ ਨਾਚ, ਲੋਕ ਖੇਡਾਂ, ਸੋ ਜਿੰਨਾ ਕੁਝ ਵੀ ਹੈਗਾ ਤੁਸੀਂ ਉਹਨੂੰ ਵਿਸਤਾਰ ਦੇ ਨਾਲ ਸਟੱਡੀ ਕਰਨਾ, ਤਾਂ ਕਿ ਤੁਹਾਨੂੰ ਜਿੱਥੋਂ ਵੀ ਸਵਾਲ ਪੁੱਛਿਆ ਜਾਵੇ, ਤੁਸੀਂ ਉਸ ਦਾ ਉੱਤਰ ਦੇ ਸਕੋ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਸਿਰਫ ਇਹੀ ਗੱਲਾਂ ਕੀਤੀਆਂ ਨੇ ਕਿ ਇਹਦਾ ਸਿਲੇਬਸ ਕੀ ਹੈ, ਇਹਦੀ ਬਣਤਰ ਕੀ ਹੈ, ਇਹਦੀ ਡਿਜ਼ਾਈਨਿੰਗ ਕੀ ਹੈਗੀ ਹੈ, ਕਿਉਂਕਿ ਬਹੁਤ ਵਾਰੀ ਵਿਦਿਆਰਥੀ ਹੁੰਦੇ ਨੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਇਹਦੇ 'ਚ ਅਸੀਂ ਕਰਨਾ ਕੀ ਹੈਗਾ, ਇਹਦੇ 'ਚ ਅਸੀਂ ਸਵਾਲ ਕਿੱਥੋਂ ਲੱਭਣੇ ਨੇ, ਕਿਹੜੀ ਕਿਤਾਬ ਸਾਡੇ ਲਈ ਸਹਾਈ ਹੋ ਸਕਦੀ ਹੈ। ਬਹੁਤ ਸਾਰੇ ਅਧਿਆਪਕਾਂ ਦੇ ਫੋਨ ਵੀ ਮੇਰੇ ਕੋਲੇ ਆਉਂਦੇ ਨੇ, ਤਾਂ ਅਧਿਆਪਕਾਂ ਲਈ ਵੀ ਮੈਨੂੰ ਲੱਗਦਾ ਕਿ ਵੀਡੀਓ ਉਹਨਾਂ ਲਈ ਸਹਾਈ ਹੋਏਗੀ। ਸੋ ਅੱਜ ਕਾਫੀ ਸਾਰੀਆਂ ਆਪਾਂ ਗੱਲਾਂ ਕੀਤੀਆਂ ਨੇ। ਤੁਹਾਡੇ ਦਿਮਾਗ ਦੇ ਵਿੱਚ ਕੋਈ ਗੱਲ ਹੋਵੇ, ਤੁਸੀਂ ਚਾਹੋ ਕਿ ਇਸ ਮੁੱਦੇ ਬਾਰੇ ਗੱਲ ਕੀਤੀ ਜਾ ਸਕਦੀ ਆ, ਤਾਂ ਤੁਸੀਂ ਮੈਨੂੰ ਮੇਰੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕੋਈ ਸਵਾਲ ਹੋਵੇ ਤਾਂ ਤੁਸੀਂ ਉਹ ਕਰ ਸਕਦੇ ਹੋ। ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰਨਾ, ਆਪਣੇ ਵਿਦਿਆਰਥੀਆਂ ਦੇ ਨਾਲ ਸਾਂਝਾ ਕਰਨਾ, ਤਾਂ ਕਿ ਸਾਨੂੰ ਵੀ ਲੱਗੇ ਕਿ ਅਸੀਂ ਕੁਝ ਜੇ ਹੋਰ ਕੀ ਕਰ ਸਕਦੇ ਹਾਂ, ਵਿਦਿਆਰਥੀਆਂ ਨੂੰ ਹੋਰ ਕਿਹੜੀ ਜਾਣਕਾਰੀ ਹੈ ਜਿਹੜੀ ਦਿੱਤੀ ਜਾ ਸਕਦੀ ਹੈ। ਸੋ ਇਹਨਾਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।